ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਭਾਰਤੀ ਜਸੂਸ ਮੋਹਨਲਾਲ ਭਾਸਕਰ ਦੇ ਜੀਵਨ ਦੇ ਭਾਗ 23ਵੇਂ ਬਾਰੇ। ਸੋ ਭਾਗ 22 ਵਿੱਚ ਤੁਸੀਂ ਵੇਖਿਆ ਵੀ ਜਿਹੜੀ ਮੁਲਤਾਨ ਦੀ ਜੇਲ੍ਹ ਹੁੰਦੀ ਹੈ, ਉਹਦੇ ਵਿੱਚ ਬਗਾਵਤ ਹੋ ਜਾਂਦੀ ਹੈ ਤੇ ਉੱਥੋਂ ਇੱਕ ਸੁਰੰਗ ਪੱਟਣ ਲੱਗ ਪੈਂਦੇ ਨੇ ਕੈਦੀ। ਪਰ ਜਿਹੜੇ ਜੇਲਰ ਹੁੰਦੇ ਨੇ, ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਤੇ ਉੱਥੇ ਉਹ ਗੋਲੀ ਚੱਲ ਪੈਂਦੀ ਹੈ ਤੇ ਕਾਫੀ ਜਿਹੜੇ ਕੈਦੀ ਨੇ ਉਹ ਮਰ ਜਾਂਦੇ ਨੇ। ਇਸ ਤੋਂ ਬਾਅਦ ਹਿੰਦੁਸਤਾਨੀ ਕੈਦੀਆਂ ਨੂੰ ਦੁਬਾਰਾ ਮੀਆਂਵਾਲੀ ਜੇਲ੍ਹ ਵਿੱਚ ਸ਼ਿਫਟ ਕਰ ਦਿੱਤਾ ਜਾਂਦਾ ਹੈ ਤੇ ਮੋਹਨਲਾਲ ਭਾਸਕਰ ਹੋਣੀ ਉੱਥੇ ਆਪਣਾ ਕੰਮ ਚਲਾ ਲੈਂਦੇ ਨੇ ਤੇ ਕਾਫੀ ਜਿਹੜੇ ਪੈਸੇ ਧੇਲੇ ਨੇ ਉਹ ਕਮਾਉਣ ਲੱਗ ਜਾਂਦੇ ਨੇ ਜੇਲ੍ਹ ਦੇ ਵਿੱਚ ਹੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਸਾਡੇ ਲੋਕ ਅੰਦਰ ਹੀ ਅੰਦਰ ਇਸ ਕਦਰ ਅਮੀਰ ਹੋ ਗਏ ਸਨ ਕਿ ਉਹਨਾਂ ਨੇ ਉੱਥੋਂ ਦੇ ਲੋਕਾਂ ਵਿਚਕਾਰ ਬੈਠ ਕੇ ਜੂਆ ਖੇਡਣਾ ਵੀ ਸ਼ੁਰੂ ਕਰ ਦਿੱਤਾ ਸੀ। ਜੇਲ੍ਹ ਵਿੱਚ ਅਕਸਰ ਜੂਆ ਲੂਡੋ ਖੇਡਣ ਵਾਲੇ ਦਾੜਿਆਂ ਨਾਲ ਖੇਡਿਆ ਜਾਂਦਾ ਸੀ, ਜਿਨ੍ਹਾਂ 6 ਤੱਕ ਦੇ ਨਿਸ਼ਾਨ ਹੁੰਦੇ ਸਨ। ਇੱਕ ਵਾਰ ਇੱਕ ਫੜ ਵਿੱਚ ਅੰਮ੍ਰਿਤਸਰ ਦਾ ਰਹਿਣ ਵਾਲਾ ਤਿਲਕਰਾਜ ਜੋਸ਼ੀ 100 ਰੁਪਏ ਜਿੱਤ ਉੱਠਿਆ, ਖੇਡਦਾ ਹੀ ਰਿਹਾ ਉਹ। ਆਖਰ ਪੱਲਿਓਂ 300 ਰੁਪਏ ਗਵਾ ਬੈਠਾ ਤੇ ਬੈਰਕ ਵਿੱਚ ਵਾਪਸ ਪਰਤਿਆ ਉਹ। ਇਹੀ ਹਾਲਤ ਪੰਡਤ ਅਸ਼ਵਨੀ ਕੁਮਾਰ ਲੁਧਿਆਣੇ ਵਾਲੇ ਦੀ ਸੀਗੀ। ਨਾੜਾ ਪਰਾਂਦਾ ਬੁਣ ਕੇ ਜੇ ਕੁਝ ਕਮਾਉਂਦਾ, ਉਹ ਜੂਏ ਦੀ ਨਜ਼ਰ ਕਰ ਦਿੰਦਾ। ਬਾਬਾ ਤਖਮਲ ਚੋਰੀ ਵਿੱਚ ਬੜਾ ਮਾਹਰ ਸੀ ਤੇ ਅਫੀਮ ਦਾ ਬੜਾ ਸ਼ੌਕੀਨ ਸੀ ਉਹ। ਉਸ ਨੂੰ ਕਈ ਵਾਰ ਬੈਰਕ ਵਿੱਚ ਮਾਰ ਵੀ ਪਈ ਸੀ, ਲੇਕਿਨ ਉਸ ਦੀ ਆਦਤ ਨਾ ਗਈ। ਬਾਬਾ ਬੂਟਾ ਮਸੀਹ ਬੜਾ ਕੰਜੂਸ ਤੇ ਖਬੀਸ ਤਬੀਅਤ ਦਾ ਇਨਸਾਨ ਸੀ। ਉਹ ਆਪਣਾ ਮਾਲ ਤਾਂ ਆਪਣੇ ਟੀਨ ਵਿੱਚ ਤਾਲਾ ਲਗਾ ਕੇ ਰੱਖਦਾ ਤੇ ਸਾਥੀ ਲੋਕਾਂ ਨੂੰ ਇਹ ਕਹਿ ਕੇ ਕਸਮ ਪਰਮਾਤਮਾ ਦੀ, ਮੇਰੇ ਕੋਲ ਪੀਣ ਨੂੰ ਇੱਕ ਸਿਗਰਟ ਵੀ ਨਹੀਂ ਹੈਗੀ, ਸਿਗਰਟ ਮੰਗਿਆ ਕਰਦਾ ਸੀ ਉਹ। ਬਾਬਾ ਤਖਤਮਲ ਅੰਦਰੂਨੀ ਚੋਰ ਹੋਣ ਕਰਕੇ ਸਭ ਦੇ ਮਾਲ ਦੀ ਤਾੜ ਰੱਖਿਆ ਕਰਦਾ ਸੀ। ਇੱਕ ਦਿਨ ਸ਼ਾਮ ਨੂੰ ਇਸੇ ਤਰ੍ਹਾਂ ਬਾਬਾ ਬੂਟਾ ਮਸੀਹ ਹਰ ਹਿੰਦੁਸਤਾਨੀ ਕੈਦੀ ਤੋਂ ਸਿਗਰਟਾਂ ਮੰਗ ਕੇ ਇਕੱਠੀਆਂ ਕਰ ਰਿਹਾ ਸੀ ਕਿ ਤਖਮਲ ਨੇ ਉਸ ਦੇ ਟੀਨ ਤੇ ਹੱਥ ਸਾਫ਼ ਕਰ ਦਿੱਤਾ। ਆਨਨ ਫਾਨਨ ਵਿੱਚ ਉਹ ਸਿਗਰਟ ਦੀਆਂ 60 ਡੱਬੀਆਂ ਬਾਹਰਲੀ ਬੈਰਕ ਵਿੱਚ ਔਣੇ ਪੌਣੇ ਰੇਟ ਤੇ ਵੇਚ ਕੇ ਪੈਸੇ ਵਸੂਲ ਕਰਦੇ ਆਇਆ ਤੇ ਮੈਥੋਂ ਨਗਦ ਅਫੀਮ ਲੈ ਗਿਆ ਉਹ। ਬਾਬਾ ਬੂਟਾ ਮਸੀਹ ਜਦੋਂ ਆਪਣੀ ਕੋਠੜੀ ਵਿੱਚ ਗਿਆ ਤਾਂ ਉਸਨੇ ਦੇਖਿਆ ਵੀ ਟਿਨ ਖੁੱਲਿਆ ਹੋਇਆ। ਹੁਣ ਤਾਂ ਉਹ ਉੱਥੇ ਹੀ ਲੱਗਿਆ ਚੰਘਿਆੜਾ ਮਾਰ-ਮਾਰ ਕੇ ਰੋਣ। ਕਹਿਣ ਲੱਗਾ ਵੀ ਕੋਈ ਮੇਰੀਆਂ 60 ਸਿਗਰਟ ਦੀਆਂ ਡੱਬੀਆਂ ਤੇ 12 ਨਹਾਉਣ ਵਾਲੇ ਸਾਬਣ ਦੀਆਂ ਟਿੱਕੀਆਂ ਤਾਲਾ ਤੋੜ ਕੇ ਲੈ ਗਿਆ। ਉਸਦੇ ਇਹ ਕਹਿੰਦਿਆਂ ਹੀ ਸਾਰੇ ਕੈਦੀ ਕਹਿਣ ਲੱਗੇ ਵੀ ਤੁਸੀਂ ਤਾਂ ਕਹਿੰਦੇ ਸੀ ਵੀ ਤੁਹਾਡੇ ਕੋਲ ਇੱਕ ਵੀ ਸਿਗਰਟ ਨਹੀਂ ਹੈਗੀ, ਹੁਣ ਇਹ 60 ਡੱਬੀਆਂ ਕਿੱਥੋਂ ਆ ਗਈਆਂ? ਬਾਬਾ ਤਖਤਮਲ ਨੇ ਟੁੱਟੀ ਜੁੱਤੀ ਲਾਹੀ ਤੇ ਉਸ ਨੂੰ ਕੁੱਟਣ ਲੱਗ ਪਿਆ। ਬੋਲਿਆ, ਸਾਲੇ ਕਮੀਨੇ, ਸਾਰੀ ਬੈਰਕ ਤੋਂ ਮੰਗ ਕੇ ਖਾਨਾ ਹੈ ਤੇ ਹੁਣ ਸਾਨੂੰ ਚੋਰ ਦੱਸਦਾ ਹੈ। ਉਹਦੇ ਹੱਥੋਂ ਮੰਗੀਆਂ ਹੋਈਆਂ ਸਿਗਰਟਾਂ ਵੀ ਡਿੱਗ ਪਈਆਂ ਤੇ ਪਾਗਲਾਂ ਨੇ ਚੁੱਕ ਲਈਆਂ। ਅਸੀਂ ਬੜੀ ਮੁਸ਼ਕਲ ਨਾਲ ਦੋਹਾਂ ਬੁੜਿਆਂ ਨੂੰ ਛੁਡਾਇਆ ਤੇ ਅੱਡ-ਅੱਡ ਕੋਠੜੀ ਵਿੱਚ ਬੰਦ ਕਰ ਦਿੱਤਾ। ਬੰਦ ਹੋਏ ਤਖਤਮਲ ਨੇ ਮੇਰੇ ਕੰਨ ਵਿੱਚ ਕਿਹਾ ਵੀ ਪੰਡਤ ਜੀ, ਇਹ ਸਾਲਾ ਰੋਂਦਾ ਤਾਂ ਸੱਚ ਹੀ ਹੈ, ਮਾਲ ਮੈਂ ਸਾਫ਼ ਕੀਤਾ ਇਹਦਾ, ਇਹ ਸਾਲੇ ਨੂੰ ਸਜ਼ਾ ਮਿਲਣੀ ਓ ਚਾਹੀਦੀ ਹੈ। ਸਭ ਨੂੰ ਬੇਵਕੂਫ ਬਣਾਉਂਦਾ ਸੀ ਤੇ ਝੂਠੀਆਂ ਕਸਮਾਂ ਖਾਂਦਾ ਸੀ ਇਹ। ਉਸ ਤੋਂ ਬਾਅਦ ਬਾਬਾ ਬੂਟਾ ਮਸੀਹ ਨੇ ਜੇ ਕਿਸੇ ਕੋਲੋਂ ਸਿਗਰਟ ਮੰਗੀ ਵੀ ਤਾਂ ਕਸਮ ਖਾਣ ਤੇ ਵੀ ਲੋਕ ਉਹਦਾ ਇਤਬਾਰ ਨਾ ਕਰਦੇ ਅਤੇ ਕਹਿੰਦੇ ਵੀ ਜਾ ਬਾਬਾ, ਟੀਨ ਵਿੱਚ 60-60 ਡੱਬੀਆਂ ਰੱਖ ਕੇ ਸਾਡੇ ਤੋਂ ਸਿਗਰਟ ਮੰਗਦਾ, ਸ਼ਰਮ ਨਹੀਂ ਆਉਂਦੀ ਤੈਨੂੰ? ਇਹ ਕੈਦ ਦੇ ਦਿਨ ਬੜੇ ਮਜ਼ੇ ਨਾਲ ਕੱਟ ਰਹੇ ਸਨ ਕਿ ਪਤਾ ਨਹੀਂ ਪਾਕਿਸਤਾਨੀ ਕੈਦੀਆਂ ਨੂੰ ਕੀ ਸੁੱਝੀ ਕਿ ਉਹਨਾਂ ਨੇ ਮੁਸ਼ੱਕਤ ਕਰਨ ਤੋਂ ਇਨਕਾਰ ਕਰ ਦਿੱਤਾ।
ਉਹਨਾਂ ਨੇ ਸਾਨੂੰ ਵੀ ਕਿਹਾ ਕਿ ਅਸੀਂ ਲੋਕ ਮੁਸ਼ੱਕਤ ਨਾ ਕਰੀਏ, ਲੇਕਿਨ ਅਸੀਂ ਪਰਦੇਸੀ ਲੋਕ ਮੁਸ਼ੱਕਤ ਤੋਂ ਇਨਕਾਰ ਕਰਨ ਦਾ ਹੌਸਲਾ ਕਿਵੇਂ ਕਰ ਸਕਦੇ ਸੀ? ਇਸ ਤੇ ਸਾਡੀ ਤੇ ਉਹਨਾਂ ਦੀ ਆਪਸ ਵਿੱਚ ਖੜਕਣ ਲੱਗ ਪਈ। ਇੱਥੋਂ ਤੱਕ ਕਿ ਹੁਣ ਕੋਈ ਹਿੰਦੁਸਤਾਨੀ ਉਹਨਾਂ ਤੋਂ ਕੋਈ ਚੀਜ਼ ਵੀ ਮੰਗਦਾ ਤਾਂ ਉਹ ਦੌੜ ਜਾਓ ਗੱਦਾਰ ਸਾਲੇ ਕਹਿ ਕੇ ਉਹਦੇ ਪਿੱਛੇ ਮਾਰਨ ਨੂੰ ਦੌੜਦੇ। ਉਹਨਾਂ ਨੇ ਸਾਡੇ ਤੋਂ ਹਰ ਕਿਸਮ ਦਾ ਕੰਮ ਲੈਣਾ ਬੰਦ ਕਰ ਦਿੱਤਾ, ਜਿਸ ਕਰਕੇ ਸਾਡੀਆਂ ਟੀਨਾਂ ਦਾ ਸਮਾਨ ਹੌਲੀ-ਹੌਲੀ ਘੱਟ ਹੁੰਦਾ ਗਿਆ। ਐਸੇ ਵੀ ਦਿਨ ਆ ਗਏ ਕਿ ਸਾਨੂੰ ਸਿਗਰਟ ਦੇ ਟੋਟੇ ਤੱਕ ਵੀ ਨਾ ਚੁਣਨ ਦਿੰਦੇ ਅਤੇ ਜਾਣ ਬੁੱਝ ਕੇ ਉਹਨਾਂ ਨੂੰ ਨਾਲੀ ਵਿੱਚ ਸੁੱਟ ਦਿੰਦੇ ਉਹ। ਜੇਲ੍ਹ ਵਿੱਚ ਬਦਅਮਨੀ ਫੈਲੀ ਹੋਈ ਸੀ ਤੇ ਇਸ ਵਿੱਚ ਅਸੀਂ ਬਿਲਕੁਲ ਆਪਣੇ ਆਪ ਨੂੰ ਲਾਚਾਰ ਤੇ ਬੇਵਸ ਮਹਿਸੂਸ ਕਰ ਰਹੇ ਸੀ। ਸੋਚਿਆ ਕਰਦੇ ਸੀ ਕਿ ਹੇ ਭਗਵਾਨ, ਇਸ ਤਰ੍ਹਾਂ ਦਿਨ ਕਿਵੇਂ ਕੱਟਣਗੇ। ਪਾਕਿਸਤਾਨੀ ਕੈਦੀਆਂ ਦੀਆਂ ਖੜਮਸਤੀਆਂ ਆਪਣੇ ਸਿਖਰਾਂ ਤੇ ਸਨ। ਮੁਸ਼ੱਕਤ ਨਾ ਕਰਨਾ, ਸਾਰਾ ਦਿਨ ਜੂਆ ਖੇਡਣਾ, ਜੇਲ੍ਹ ਵਾਰਡਨ ਨੂੰ ਮਾਵਾਂ ਭੈਣਾਂ ਦੀਆਂ ਗੰਦੀਆਂ ਗਾਲਾਂ ਕੱਢਣੀਆਂ, ਗੱਲ-ਗੱਲ ਤੇ ਚਾਕੂ ਕੱਢ ਲੈਣਾ। ਕਈਆਂ ਕੋਲ ਪਿਸਤੌਲ ਸਨ ਜੋ ਉਹਨਾਂ ਨੇ ਰਿਸ਼ਵਤ ਦੇ ਕੇ ਮੰਗਵਾ ਲਏ ਸਨ। ਜੇਲ੍ਹ ਵਿੱਚ 2 ਫਰਾਰੀਆਂ ਹੋ ਚੁੱਕੀਆਂ ਸਨ। ਕੈਦੀ ਕੋਟ ਮੌਕਾ ਤੇ ਪੌੜੀਆਂ ਲਗਾ ਕੇ ਭੱਜ ਨਿਕਲੇ ਸਨ। ਗੁਲ ਹਸਨ ਤਾਂ ਪਿਸਤੌਲ ਦੇ ਜ਼ੋਰ ਤੇ ਜੇਲ੍ਹ ਦੇ ਰਾਸ਼ਨ 'ਚੋਂ ਹਰ ਰੋਜ਼ 5 ਸੇਰ ਘਿਓ, 10 ਸੇਰ ਗੁੜ, 1 ਕਿਲੋ ਪੱਤੀ, ਦਾਲ ਵਗੈਰਾ ਲੰਗਰ ਗੋਦਾਮ ਤੋਂ ਵਸੂਲ ਕਰਦਾ ਸੀ। ਜੂਆ ਖਿਡਾਉਂਦਾ ਸੀ ਤੇ ਹਰ ਹਫ਼ਤੇ ਜੇਲ੍ਹ ਦੇ ਅੰਦਰੋਂ 500 ਰੁਪਇਆ ਘਰ ਭੇਜਿਆ ਕਰਦਾ ਸੀ ਉਹ। ਉਹਨਾਂ ਦਿਨਾਂ ਵਿੱਚ ਦੇਸ਼ ਦੀ ਵਾਗਡੋਰ ਪੀਪਲਸ ਪਾਰਟੀ ਨੇ ਸੰਭਾਲੀ ਤੇ ਮੁਹੰਮਦ ਹਾਕਿਮ ਅਮੀਨ ਖਾਨ ਵਜ਼ੀਰੇ ਜੇਲ੍ਹ ਬਣੇ। ਉਹ ਕੈਮਲਪੁਰ ਦਾ ਰਹਿਣ ਵਾਲਾ ਪੁਲਿਸ ਹੌਲਦਾਰ ਸੀਗਾ ਤੇ ਪੀਪਲਸ ਪਾਰਟੀ ਦਾ ਕਾਰਕੁਨ ਹੋਣ ਦੇ ਨਾਤੇ ਇਸ ਰੁਤਬੇ ਤੱਕ ਪਹੁੰਚਿਆ ਸੀ ਉਹ। ਕੈਮਲਪੁਰ ਦਾ ਇਲਾਕਾ ਵੀ ਜ਼ੁਲਮ ਤੇ ਜਰਾਇਮ ਲਈ ਮਸ਼ਹੂਰ ਹੈ। ਉਹਦੇ ਕੁਝ ਰਿਸ਼ਤੇਦਾਰ ਵੀ ਪਾਕਿਸਤਾਨ ਦੀਆਂ ਜੇਲ੍ਹਾਂ ਵਿੱਚ ਕੈਦ ਸਨ। ਪੁਲਿਸ ਦਾ ਹੌਲਦਾਰ ਹੋਣ ਦੇ ਨਾਤੇ ਗੁੰਡਿਆਂ ਦੇ ਨਾਲ ਇਸ ਨੂੰ ਨਿਪਟਣਾ ਆਉਂਦਾ ਸੀਗਾ। ਇੱਕ ਸਵੇਰੇ ਤਕਰੀਬਨ 5 ਵਜੇ ਜੇਲ੍ਹ ਦੀ ਬੈਰਕ ਪੁਲਿਸ ਗਾਰਡ ਦੇ ਭਾਰੀ-ਭਾਰੀ ਬੂਟਾਂ ਨਾਲ ਗੂੰਜ ਉੱਠੀ। ਜੇਲ੍ਹ ਵਿੱਚ 1500 ਦੇ ਕਰੀਬ ਬੰਦੂਕਧਾਰੀ ਸਿਪਾਹੀ ਆ ਵੜੇ ਤੇ ਉਹਨਾਂ ਵਿੱਚੋਂ ਅੱਧੇ ਬੈਰਕ ਦੀਆਂ ਛੱਤਾਂ ਤੇ ਚੜ੍ਹ ਗਏ ਤੇ ਅੱਧੇ ਕੈਦੀਆਂ ਦੀ ਤਲਾਸ਼ੀ ਲੈਣ ਲੱਗ ਪਏ। ਤਲਾਸ਼ੀ ਕੀ ਹੁੰਦੀ, ਹਰ ਕੋਠੜੀ ਦਾ ਦਰਵਾਜ਼ਾ ਖੋਲ੍ਹਿਆ ਜਾਂਦਾ ਤੇ ਕੈਦੀ ਦੇ ਬਦਨ ਤੇ ਸਿਵਾਏ ਕੱਛੇ ਦੇ ਕੁਝ ਵੀ ਨਾ ਰਹਿਣ ਦਿੱਤਾ ਜਾਂਦਾ। ਕੋਠੜੀ ਦਾ ਸਾਰਾ ਸਮਾਨ ਕੰਬਲਾਂ ਵਿੱਚ ਲਪੇਟ ਕੇ ਰਾਸ਼ਨ ਗੋਦਾਮ ਵਿੱਚ ਭਿਜਵਾ ਦਿੱਤਾ ਜਾਂਦਾ। ਫਿਰ ਕੈਦੀਆਂ ਤੇ ਲਾਠੀਆਂ ਵਰਨ ਲੱਗਦੀਆਂ ਅਤੇ ਤਫਤੀਸ਼ ਹੁੰਦੀ ਕਿ ਇਹਨਾਂ ਨੇ ਚਾਕੂ, ਪਿਸਤੌਲ ਵਗੈਰਾ ਕਿੱਥੇ ਲੁਕਾਏ ਹੋਏ ਨੇ। ਜੇਲ੍ਹ ਦੇ ਦਰੋਗਾ ਚੌਧਰੀ ਨਸੀਰ ਅਹਿਮਦ ਜਾਤ ਦਾ ਨਾਈ ਸੀ। ਉਸ ਨੇ ਬਹੁਤ ਦੇਰ ਸਬਰ ਦਿਖਾਇਆ ਤੇ ਹਰ ਤਰ੍ਹਾਂ ਸੁਧਰਨ ਦਾ ਮੌਕਾ ਦਿੱਤਾ ਇਹਨਾਂ ਨੂੰ, ਲੇਕਿਨ ਉਹਨਾਂ ਅਕਲ ਦੇ ਅੰਨ੍ਹਿਆਂ ਦੇ ਕੰਨ ਤੇ ਜੂੰ ਤੱਕ ਨਾ ਸਰਕੀ। ਉਹ ਜੇਲ੍ਹ ਨੂੰ ਤਮਾਸ਼ਾ ਸਮਝ ਬੈਠੇ ਸਨ। ਹੁਣ ਹਰ ਕੋਈ ਗਿੜਗੜਾ ਕੇ ਮਾਫੀ ਮੰਗ ਰਿਹਾ ਸੀ ਤੇ ਇਹ ਕਹਿ ਰਿਹਾ ਸੀ ਕਿ ਮੈਨੂੰ ਨਾ ਮਾਰੋ, ਮੈਂ ਖੁਦ ਹੀ ਦੱਸਣਾ ਵੀ ਹਥਿਆਰ ਕਿੱਥੇ ਨੇ। ਪੁਲਿਸ ਦੀ ਮਾਰ ਤੋਂ ਬਚਣ ਲਈ ਲੋਕ ਹਥਿਆਰ ਕੱਢ-ਕੱਢ ਕੇ ਦੇ ਰਹੇ ਸਨ, ਇੱਕ ਦੂਸਰੇ ਦੀ ਪੋਲ ਖੋਲ੍ਹ ਰਹੇ ਸਨ ਉਹ। ਜ਼ਿਆਦਾ ਸ਼ਾਮਤ ਤਾਂ ਉਹਨਾਂ ਹਵਾਲਾਤੀਆਂ ਦੀ ਆਈ ਜੋ ਜੇਲ੍ਹ ਦਾ ਰਾਸ਼ਨ ਲੁੱਟ-ਲੁੱਟ ਕੇ ਖਾਂਦੇ ਸਨ। ਲਾਠੀਆਂ ਨਾਲ ਉਹਨਾਂ ਦੀ ਜ਼ਬਰਦਸਤ ਪਿਟਾਈ ਕੀਤੀ ਜਾਂਦੀ ਤੇ ਫਿਰ ਉਹਨਾਂ ਨੂੰ ਨੰਗ ਧੜੰਗ ਕੋਠੜੀਆਂ ਵਿੱਚ ਸੁੱਟ ਦਿੱਤਾ ਜਾਂਦਾ। ਪੁਲਿਸ ਨੇ ਕਿਸੇ ਕੋਲ ਪਾਣੀ ਪੀਣ ਲਈ ਗਲਾਸ ਅਤੇ ਮੱਗ ਤੱਕ ਨਾ ਛੱਡਿਆ। ਤਲਾਸ਼ੀ ਹੁੰਦੇ-ਹੁੰਦੇ ਸਾਡੀ ਬੈਰਕ ਨੰਬਰ 10 ਦੀ ਵਾਰੀ ਆ ਗਈ। ਅਸੀਂ 10ਵੀਂ ਕੋਠੜੀ ਵਿੱਚ ਬੰਦ ਸੀ। ਪਹਿਲੇ 3 ਕੋਠੜੀਆਂ ਦੇ ਕੈਦੀਆਂ ਦੀ ਜਦੋਂ ਪਿਟਾਈ ਹੋਣ ਲੱਗੀ ਤਾਂ ਉਹ ਜ਼ੋਰ-ਜ਼ੋਰ ਨਾਲ ਚੀਕਾਂ ਮਾਰਨ ਲੱਗ ਪਏ ਕਿ ਅਸੀਂ ਤਾਂ ਪਰਦੇਸੀ ਹਾਂ, ਸਾਡੇ ਕੋਲ ਤਾਂ ਕੁਝ ਨਹੀਂ ਹੈਗਾ, ਅਸੀਂ ਤਾਂ ਜੇਲ੍ਹ ਦੀ ਮੁਸ਼ੱਕਤ ਕਰਦੇ ਹਾਂ ਤੇ ਕਿਸੇ ਕੰਮ ਤੋਂ ਇਨਕਾਰ ਨਹੀਂ ਕਰਦੇ।
ਉਹਨਾਂ ਦੀਆਂ ਚੀਕਾਂ ਸੁਣ-ਸੁਣ ਕੇ ਜੇਲ੍ਹ ਦਰੋਗਾ ਨਸੀਰ ਭੱਜਿਆ ਹੋਇਆ ਆਇਆ ਤੇ ਕਹਿਣ ਲੱਗਾ ਵੀ ਇਹਨੂੰ ਹੱਥ ਨਾ ਲਾਉਣਾ, ਇਹਨਾਂ ਬੇਬਸ ਗਰੀਬਾਂ ਦੇ ਸਹਾਰੇ ਹੀ ਤਾਂ ਮੈਂ ਜੇਲ੍ਹ ਚਲਾ ਰਿਹਾ, ਇਹੀ ਤਾਂ ਜੇਲ੍ਹ ਦੀ ਸਫਾਈ ਕਰਦੇ ਨੇ, ਨਹੀਂ ਤਾਂ ਇੱਥੇ ਕੀੜੇ ਸੜਨ ਲੱਗ ਪੈਣ। ਜਿਨ੍ਹਾਂ ਲੋਕਾਂ ਨੂੰ ਮਾਰ ਪਈ ਸੀ ਉਹਨਾਂ ਨੂੰ ਉਸਨੇ ਪਿਆਰ ਨਾਲ ਚੁੱਪ ਕਰਾਇਆ ਤੇ ਕਿਹਾ ਵੀ ਮੈਨੂੰ ਅਫਸੋਸ ਹੈ ਕਿ ਮੇਰੀ ਗਲਤੀ ਨਾਲ ਤੁਹਾਨੂੰ ਮਾਰ ਪੈ ਗਈ, ਮੈਨੂੰ ਗਾਰਦ ਨੂੰ ਪਹਿਲਾਂ ਹੀ ਦੱਸ ਦੇਣਾ ਚਾਹੀਦਾ ਸੀ ਕਿ ਬੈਰਕ ਨੰਬਰ 10 ਵਿੱਚ ਨਹੀਂ ਜਾਣਾ। ਜਿਨ੍ਹਾਂ ਕੈਦੀਆਂ ਨੂੰ ਮਾਰ ਪਈ ਸੀ ਉਹਨਾਂ ਨੂੰ ਉਸਨੇ ਹਸਪਤਾਲ ਭਜਵਾ ਦਿੱਤਾ ਤੇ ਆਰਡਰ ਦਿੱਤਾ ਕਿ ਉਹਨਾਂ ਨੂੰ ਇੱਕ ਹਫ਼ਤੇ ਤੱਕ ਜੇਲ੍ਹ ਦੇ ਹਸਪਤਾਲ ਤੋਂ ਹਰ ਰੋਜ਼ ਅੱਧਾ ਸੇਰ ਦੁੱਧ ਦਿੱਤਾ ਜਾਵੇ। ਜੇਲ੍ਹ ਦੀ ਪੂਰੀ ਤਰ੍ਹਾਂ ਸਫਾਈ ਹੋ ਚੁੱਕੀ ਸੀ ਅਤੇ ਪਾਕਿਸਤਾਨੀ ਕੈਦੀਆਂ ਦਾ ਸਾਰਾ ਸਮਾਨ ਰਾਸ਼ਨ ਗੋਦਾਮ ਕੋਲ ਢੇਰਾਂ ਦੀ ਸ਼ਕਲ ਵਿੱਚ ਪਿਆ ਸੀ। ਸਿਗਰਟ, ਗੁੜ, ਘਿਓ, ਮਿਰਚ, ਨਮਕ, ਭਾਂਡੇ, ਸਵੈਟਰ, ਮਫਲਰ, ਕੋਟ, ਪਤਲੂਨ ਅਤੇ ਸਲਵਾਰ ਕਮੀਜ਼ਾਂ, ਰਜਾਈਆਂ। ਸਮਾਨ ਇੰਨਾ ਸੀ ਕਿ 10 ਟਰੱਕ ਭਰ ਜਾਣ। ਫਿਰ ਅੱਧੇ ਹਿੰਦੁਸਤਾਨੀ ਕੈਦੀਆਂ ਦੀ ਡਿਊਟੀ ਲੱਗ ਗਈ ਕਿ ਉਹ ਰਾਸ਼ਨ ਗੋਦਾਮ ਤੇ ਜਾ ਕੇ ਸਮਾਨ ਨੂੰ ਵੱਖ-ਵੱਖ ਕਰਨ ਅਤੇ ਗੁੜ ਇੱਕ ਜਗ੍ਹਾ, ਖੰਡ ਇੱਕ ਜਗ੍ਹਾ, ਚਾਹ ਦੀ ਪੱਤੀ ਇੱਕ ਜਗ੍ਹਾ ਕਰਨ। ਜੇਲ੍ਹ ਵਾਰਡਨ ਦੀ ਮੌਜ ਬਣ ਗਈ। ਸ਼ਾਨਦਾਰ ਰਜਾਈਆਂ, ਕੰਬਲ, ਚਾਦਰਾਂ ਤੇ ਦੇਸੀ ਘਿਓ ਤਾਂ ਚੀਫ ਵਾਰਡਨ ਅਤੇ ਡਿਪਟੀ ਦਰੋਗਾ ਆਦਿ ਦੇ ਘਰ ਚਲੇ ਗਏ। ਫਿਰ ਗੁੜ, ਪੱਤੀ, ਮਿਰਚਾਂ ਅਤੇ ਖੰਡ ਵਾਰਡਨ ਲੋਕ ਇੱਕ ਕੱਪੜੇ ਵਿੱਚ ਬੰਨ੍ਹ ਸਾਡੇ ਤੋਂ ਜੇਲ੍ਹ ਦੀ ਦੀਵਾਰ ਦੇ ਪਰਲੇ ਪਾਸੇ ਸੁਟਵਾ ਦਿੰਦੇ, ਜਿੱਥੇ ਉਹਨਾਂ ਦਾ ਕੋਈ ਰਿਸ਼ਤੇਦਾਰ ਜਾਂ ਕੋਈ ਬੰਧੂ ਚੁੱਕ ਕੇ ਘਰ ਲੈ ਜਾਂਦਾ। ਕੰਮ ਕਰਨ ਤੇ ਸ਼ਰਾਫਤ ਦਿਖਾਣ ਦੇ ਬਦਲੇ ਹਿੰਦੁਸਤਾਨੀ ਕੈਦੀਆਂ ਨੂੰ ਸ਼ਾਮ ਨੂੰ ਸੇਰ-ਸੇਰ ਗੁੜ, ਪੱਤੀ, ਸਿਗਰਟ ਦੀਆਂ ਡੱਬੀਆਂ ਤੇ ਤੰਬਾਕੂ ਆਦਿ ਵਸਤਾਂ ਦਿੱਤੀਆਂ ਜਾਂਦੀਆਂ ਸਨ। ਸਰਦੀਆਂ ਦੇ ਦਿਨ ਸਨ। ਦਰੋਗਾ ਨੇ ਕਿਹਾ ਕਿ ਹਰ ਹਿੰਦੁਸਤਾਨੀ ਕੈਦੀ ਆਪਣੇ ਲਈ ਦੋ-ਦੋ ਸ਼ਾਨਦਾਰ ਸਵੈਟਰ, ਇੱਕ ਮਫਲਰ, ਇੱਕ ਜੋੜਾ ਰੰਗੀਨ ਕੱਪੜਿਆਂ ਦਾ ਲੈ ਲਵੇ। ਹੁਣ ਉੱਧਰ ਪਾਕਿਸਤਾਨੀ ਕੈਦੀ ਸਿਗਰਟ ਦੇ ਟੁਕੜੇ-ਟੁਕੜੇ ਨੂੰ ਤਰਸ ਰਹੇ ਸਨ ਤੇ ਇੱਧਰ ਹਿੰਦੁਸਤਾਨੀ ਕੈਦੀਆਂ ਦੇ ਟੀਨ ਕਨਸਤਰ ਸਿਗਰਟ, ਗੁੜ, ਚਾਹ, ਤੰਬਾਕੂ ਨਾਲ ਭਰ ਗਏ ਸਨ। ਸਾਨੂੰ ਹੁਣ ਜੇਲ੍ਹ ਵਿੱਚ ਸਫਾਈ ਦਾ ਇੰਚਾਰਜ ਬਣਾ ਦਿੱਤਾ ਗਿਆ ਸੀ। ਹਰ ਹਿੰਦੁਸਤਾਨੀ ਨੂੰ ਕੰਮ ਕਰਵਾਉਣ ਲਈ 8-8 ਪਾਕਿਸਤਾਨੀ ਹਵਾਲਾਤੀ ਸੌਂਪੇ ਗਏ ਤੇ ਉਹਨਾਂ ਦੇ ਹੱਥਾਂ ਵਿੱਚ ਝਾੜੂ ਪੋਚਾ ਦਿੱਤਾ ਗਿਆ। ਉਹ ਗੰਦੀਆਂ ਨਾਲੀਆਂ ਤੋਂ ਡਰੰਮਾਂ ਵਿੱਚ ਪਾਣੀ ਭਰਦੇ ਤੇ ਜ਼ਮੀਨ ਤੇ ਛਿੜਕ ਕੇ ਪੋਚਾ ਲਾਉਂਦੇ। ਉਹ ਅਸੀਂ ਮਜ਼ੇ ਨਾਲ ਬੈਠੇ ਉਹਨਾਂ ਤੇ ਰੋਅਬ ਪਾਉਂਦੇ ਹੋਏ ਸਿਗਰਟ ਦੇ ਕਸ਼ ਲਾਉਂਦੇ। ਸਾਨੂੰ ਇੱਕ ਮਹੀਨਾ ਪਹਿਲਾਂ ਤਾਂ ਉਹ ਦਿਨ ਯਾਦ ਆ ਗਏ ਜਦੋਂ ਪਾਕਿਸਤਾਨੀ ਕੈਦੀ ਸਾਨੂੰ ਆਪਣੀ ਬੈਰਕ ਤੋਂ ਸਿਗਰਟ ਕੈਦੀ ਦੇ ਟੁਕੜੇ ਤੱਕ ਨਹੀਂ ਚੁੱਕਣ ਦਿੰਦੇ ਸਨ, ਸਗੋਂ ਉਹਨਾਂ ਨੂੰ ਨਾਲੀ ਵਿੱਚ ਸੁੱਟ ਦਿੰਦੇ ਸਨ ਉਹ। ਹੁਣ ਪਾਕਿਸਤਾਨੀ ਕੈਦੀ ਅਤੇ ਵੱਡੇ ਵੱਡੇ ਹਵਾਲਾਤੀ ਸਾਡੇ ਤੋਂ ਸਿਗਰਟਾਂ ਦਾ ਅੱਧ ਜਲਿਆ ਜੂਠਾ ਟੁਕੜਾ ਮੰਗਦੇ ਤੇ ਉਸ ਨੂੰ ਵਾਰੀ-ਵਾਰੀ ਪੀਂਦੇ। ਸਾਨੂੰ ਉਹਨਾਂ ਦੀ ਹਾਲਤ ਤੇ ਤਰਸ ਆਉਂਦਾ ਸੀ। 12-12 ਮੁੰਡੇ ਪਾਲਣ ਵਾਲੇ ਨੰਬਰਦਾਰ ਗੁਲਾਮ ਹਸਨ ਦੀ ਬੁਰੀ ਤਰ੍ਹਾਂ ਸ਼ਾਮਤ ਆਈ। 90% ਹਵਾਲਾਤੀਆਂ ਨਾਲ ਉਹੀ ਹੋਇਆ। ਪਹਿਲਾਂ ਤਾਂ ਗੁਲਾਮ ਹਸਨ ਦੀ ਗਾਰਦ ਨੇ ਜੀ ਭਰ ਕੇ ਪਿਟਾਈ ਕੀਤੀ, ਫਿਰ ਸਿਰ ਮੁੰਨਵਾ ਦਿੱਤਾ ਅਤੇ ਮੂੰਹ ਕਾਲਾ ਕਰਕੇ ਉਸ ਦੇ ਸਿਰ ਤੇ ਗੰਦਗੀ ਚੁਕਵਾਈ ਤੇ ਜੇਲ੍ਹ ਦਾ ਚੱਕਰ ਲਗਵਾਇਆ ਗਿਆ। ਫਿਰ ਜਿਨ੍ਹਾਂ ਲੜਕਿਆਂ ਨਾਲ ਉਹ ਬਦਫੈਲੀ ਕਰਦਾ ਹੁੰਦਾ ਸੀ, ਉਹਨਾਂ 12 ਦੇ 12 ਨੂੰ ਨੰਗਾ ਕਰਕੇ ਉਸ ਤੇ ਚੜ੍ਹਾਇਆ ਗਿਆ। ਫਿਰ ਉਸ ਦਾ ਚਲਾਨ ਖੈਰਪੁਰ ਜੇਲ੍ਹ ਕਰ ਦਿੱਤਾ ਗਿਆ। 55 ਸਾਲਾ ਗੁਲਾਮ ਹਸਨ, ਜਿਸ ਦੀਆਂ ਲੰਬੀਆਂ-ਲੰਬੀਆਂ ਮੁੱਛਾਂ ਸਨ ਤੇ ਜਿਸ ਤੋਂ ਜੇਲ੍ਹ ਦਾ ਬੱਚਾ-ਬੱਚਾ ਕੰਬਦਾ ਹੁੰਦਾ ਸੀ, ਉਹਦੇ ਨਾਲ ਜਦੋਂ ਇਹ ਹਰਕਤ ਹੋਵੇਗੀ ਤਾਂ ਉਹਦੇ ਦਿਲ ਤੇ ਕੀ ਗੁਜ਼ਰ ਰਹੀ ਹੋਵੇਗੀ, ਇਹਦਾ ਤੁਸੀਂ ਖੁਦ ਹੀ ਅੰਦਾਜ਼ਾ ਲਾ ਸਕਦੇ ਹੋ।
20 ਦਿਨ ਤੱਕ ਕਿਸੇ ਕੈਦੀ ਦੀ ਉਸ ਦੇ ਰਿਸ਼ਤੇਦਾਰ ਨਾਲ ਮੁਲਾਕਾਤ ਨਾ ਹੋਣ ਦਿੱਤੀ ਗਈ। 20 ਦਿਨ ਬਾਅਦ ਜਦੋਂ ਮੁਲਾਕਾਤ ਸ਼ੁਰੂ ਹੋਈ ਤਾਂ ਕੈਦੀਆਂ ਲਈ ਜੋ ਸਮਾਨ ਆਉਂਦਾ ਉਸ ਵਿੱਚੋਂ ਅੱਧੇ ਤੋਂ ਜ਼ਿਆਦਾ ਜੇਲ੍ਹ ਦੀ ਡਿਉਢੀ ਵਿੱਚ ਹੀ ਹੜਪ ਕਰ ਲਿਆ ਜਾਂਦਾ। ਕਿਸੇ ਕੈਦੀ ਨੂੰ ਇੱਕ ਹਫ਼ਤੇ ਦੇ ਲਈ ਆਪਣੇ ਨਾਲ 3 ਡੱਬੀ ਸਿਗਰਟ ਤੋਂ ਜ਼ਿਆਦਾ ਅੰਦਰ ਲਿਆਉਣ ਦੀ ਇਜਾਜ਼ਤ ਨਹੀਂ ਸੀਗੀ। ਮਾਚਸ ਉਹ ਆਪਣੇ ਨਾਲ ਨਹੀਂ ਲਿਆ ਸਕਦੇ ਸਨ। ਉਹਦੇ ਉਲਟ ਹਰ ਹਿੰਦੁਸਤਾਨੀ ਕੈਦੀ ਦੇ ਕੋਲ ਲਾਈਟਰ ਸਨ, ਉਹ ਵੀ ਇੰਪੋਰਟਡ, ਜੋ ਅਸੀਂ ਲਏ ਹੋਏ ਸਮਾਨ ਵਿੱਚ ਉਡਾਏ ਸਨ। ਸਾਨੂੰ ਕੋਈ ਕੁਝ ਨਹੀਂ ਕਹਿੰਦਾ ਸੀ, ਕਿਉਂਕਿ ਦਰੋਗਾ ਨਸ਼ੀਰ ਅਹਿਮਦ ਅਤੇ ਚੀਫ ਵਾਰਡਨ ਸ਼ੇਰ ਖਾਂ ਸਾਨੂੰ ਬਹੁਤ ਪਿਆਰ ਕਰਦੇ ਸਨ। ਸਿਗਰਟ ਦੇ ਇਲਾਵਾ ਪਾਕਿਸਤਾਨੀ ਕੈਦੀ ਆਪਣੇ ਨਾਲ ਸਿਰਫ ਫਲ ਤੇ ਮਠਿਆਈ ਅੰਦਰ ਲਿਆ ਸਕਦੇ ਸਨ। ਉਹਨਾਂ ਵਿੱਚੋਂ ਵੀ ਅੱਧੇ ਹੀ ਖਾਣ ਨੂੰ ਨਸੀਬ ਹੁੰਦੇ ਸਨ। ਅੱਧੇ ਸਾਨੂੰ ਰਿਸ਼ਵਤ ਦੇ ਤੌਰ ਤੇ ਦੇ ਦਿੰਦੇ ਤਾਂ ਕਿ ਅਸੀਂ ਉਹਨਾਂ ਤੋਂ ਸਖਤੀ ਨਾਲ ਕੰਮ ਨਾ ਲਈਏ। ਕੀ ਮਜ਼ੇ ਦੇ ਦਿਨ ਸਨ ਜਦੋਂ ਪਾਕਿਸਤਾਨੀ ਕੈਦੀ ਤਾਂ ਗੰਦੀਆਂ ਨਾਲੀਆਂ ਵਿੱਚੋਂ ਪਾਣੀ ਕੱਢ-ਕੱਢ ਕੇ ਜ਼ਮੀਨ ਤੇ ਪੋਚਾ ਫੇਰ ਰਹੇ ਹੁੰਦੇ ਤੇ ਅਸੀਂ ਮਜ਼ੇ ਲੈ ਲੈ ਕੇ ਉਹਨਾਂ ਦੇ ਘਰ ਤੋਂ ਆਏ ਅੰਗੂਰ, ਅਨਾਰ, ਸੰਤਰੇ, ਸੇਬ, ਕਿੰਨੂ ਤੇ ਮਠਿਆਈਆਂ ਦੇ ਗੱਫੇ ਲਾ ਰਹੇ ਹੁੰਦੇ। ਹਰ ਹਵਾਲਾਤੀ ਨੂੰ 10-10 ਸੇਰ ਮੁੰਜ ਕੁੱਟਣ ਲਈ ਦਿੱਤੀ ਜਾਂਦੀ ਸੀ। ਹੁਣ ਹਾਲਤ ਇਹ ਸੀ ਕਿ ਜਿਵੇਂ ਕਿਸੇ ਨੇ ਰੰਡੀ ਨੂੰ ਕਹਿ ਦਿੱਤਾ ਹੋਵੇ ਵੀ ਚੱਕੀ ਪੀਸੋ। ਇਹ ਗੱਲ ਸੁਣ ਕੇ ਉਹ ਰੋਏਗੀ ਨਹੀਂ ਤਾਂ ਕੀ ਕਰੇਗੀ? ਹਰਾਮ ਉਹਨਾਂ ਦੀਆਂ ਹੱਡੀਆਂ ਵਿੱਚ ਰਚ ਗਿਆ ਸੀ। ਐਨੀ ਆਰਾਮ ਪ੍ਰਸਤੀ ਤੇ ਬਾਅਦ ਵਿੱਚ ਕਦਰ ਜਾਨਲੇਵਾ ਮੁਸ਼ੱਕਤ ਕਰਨਾ ਉਹਨਾਂ ਦੇ ਵੱਸ ਦੀ ਗੱਲ ਨਹੀਂ ਸੀਗੀ। ਜ਼ਿਆਦਾਤਰ ਕੈਦੀਆਂ ਦੀ ਸ਼ਾਮ ਨੂੰ ਪਿਟਾਈ ਹੁੰਦੀ। ਚੀਕਦੇ, ਰੋਂਦੇ, ਚਿੱਲਾਂਦੇ ਉਹ ਗਿੜਗੜਾ ਕੇ ਚੌਧਰੀ ਨਸੀਰ ਦਰੋਗਾ ਤੋਂ ਮਾਫੀ ਮੰਗਦੇ ਤੇ ਕਹਿੰਦੇ ਵੀ ਬੰਦਾ ਪਰਵਰ, ਇਸ ਵਾਰ ਸਾਨੂੰ ਬਖਸ਼ ਦਿਓ, ਅੱਗੇ ਤੋਂ ਅਸੀਂ ਕਦੇ ਜੇਲ੍ਹ ਦਾ ਕਾਨੂੰਨ ਨਹੀਂ ਤੋੜਾਂਗੇ, ਬਿਲਕੁਲ ਭੇਡ ਬਣ ਕੇ ਆਪਣੀ ਜ਼ਿੰਦਗੀ ਗੁਜ਼ਾਰਾਂਗੇ। ਤੁਸੀਂ ਜੋ ਹੁਕਮ ਦਵੋਗੇ ਉਸ ਦੀ ਕਦੇ ਨਾਫਰਮਾਨੀ ਨਹੀਂ ਕਰਾਂਗੇ। ਇਹ ਉਹੀ ਦਰੋਗਾ ਨਸੀਰ ਸੀ ਜਿਸ ਨੂੰ ਹਵਾਲਾਤੀ ਨਾਈ ਕਹਿ ਕੇ ਬੁਲਾਉਂਦੇ ਸਨ। ਦਰੋਗਾ ਨਸੀਰ ਨੂੰ ਉਹਨਾਂ ਦੀ ਹਾਲਤ ਤੇ ਤਰਸ ਆਉਂਦਾ, ਲੇਕਿਨ ਜਿਸ ਤਰ੍ਹਾਂ ਉਹਨਾਂ ਨੇ ਉਸ ਨੂੰ ਜਿਲਤਾਂ ਦਿੱਤੀਆਂ ਸਨ, ਉਹ ਯਾਦ ਕਰਕੇ ਉਸ ਦੇ ਦਿਲ ਵਿੱਚ ਆਇਆ ਹੋਇਆ ਰਹਿਮ ਕਾਫਰ ਹੋ ਜਾਂਦਾ। ਉਹਨਾਂ ਨੂੰ ਕਹਿੰਦਾ ਵੀ ਤੁਹਾਡੇ ਵਿੱਚ ਗੈਰਤ ਹੈ ਤਾਂ ਡੁੱਬ ਮਰੋ। ਤੁਸੀਂ ਇੱਥੇ ਪਿਓ ਦੀ ਬਰਾਤ ਵਿੱਚ ਨਹੀਂ ਆਏ, ਨਾ ਮੈਂ ਤੁਹਾਨੂੰ ਬਾਹਰੋਂ ਬੁਲਾਉਣ ਗਿਆ ਸੀ। ਤੁਸੀਂ ਬਾਹਰ ਕੋਈ ਜੁਰਮ ਕੀਤਾ ਤਾਂ ਹੀ ਤੁਸੀਂ ਇੱਥੇ ਹੋ। ਬਹੁਤ ਮਜ਼ੇ ਨਾਲ ਦਿਨ ਕੱਟ ਰਹੇ ਸੀ, ਲੇਕਿਨ ਤੁਹਾਨੂੰ ਆਰਾਮ ਪਚਿਆ ਨਹੀਂ। ਤੁਸੀਂ ਜੇਲ੍ਹ ਵਿੱਚ ਬਦਅਮਨੀ ਫੈਲਾਈ, ਜੇਲ੍ਹ ਦੇ ਲੰਗਰ ਨੂੰ ਲੁੱਟਿਆ, ਲੜਕਿਆਂ ਨਾਲ ਬਦਫੈਲੀਆਂ ਕੀਤੀਆਂ ਤੇ ਖੁਦਾ ਦਾ ਕਹਿਰ ਤੁਹਾਡੇ ਤੇ ਨਾਜ਼ਿਲ ਹੋਵੇ। ਤੁਸੀਂ ਜੇਲ੍ਹ ਵਿੱਚ ਆ ਕੇ ਤੌਬਾ ਕਰਨ ਦੀ ਥਾਂ ਇੱਥੋਂ ਹੋਰ ਵੀ ਜੁਰਮ ਕਰਨੇ ਸ਼ੁਰੂ ਕਰ ਦਿੱਤੇ। ਤੁਸੀਂ ਸ਼ਰੇਆਮ ਜੂਆ ਖੇਡਦੇ ਰਹੇ, ਵਾਰਡਨ ਨੂੰ ਮਾਂ ਭੈਣ ਦੀਆਂ ਗਾਲਾਂ ਦਿੰਦੇ ਰਹੇ। ਤੁਸੀਂ ਸਮਝ ਰੱਖਿਆ ਸੀ ਕਿ ਜੇਲ੍ਹ ਅਮਲਾ ਤੁਹਾਡੇ ਤੋਂ ਡਰਦਾ ਹੈ, ਜਿਵੇਂ ਕਾਨੂੰਨ ਨਾਂ ਦੀ ਇੱਥੇ ਕੋਈ ਚੀਜ਼ ਹੀ ਨਹੀਂ ਹੈਗੀ। ਹੁਣ ਕਿਉਂ ਔਰਤਾਂ ਵਾਂਗ ਹੰਝੂ ਕੇਰਦੇ ਹੋ? ਹੁਣ ਵੀ ਜਰਾ ਸ਼ੇਰ ਬਣ ਕੇ ਦਿਖਾਓ। ਜਦੋਂ ਤੱਕ ਮੇਰੀ ਤਸੱਲੀ ਨਹੀਂ ਹੋ ਜਾਂਦੀ ਕਿ ਤੁਹਾਡੀਆਂ ਰਗਾਂ ਤੋਂ ਸਾਰੀ ਆਰਾਮ ਪ੍ਰਸਤੀ ਅਤੇ ਅਕੜ ਨਿਕਲ ਗਈ ਹੈ, ਤਦ ਤੱਕ ਇਹੀ ਅਮਲ ਜਾਰੀ ਰਹੇਗਾ। ਸਬਕ ਲਓ ਇਹਨਾਂ ਹਿੰਦੁਸਤਾਨੀਆਂ ਤੋਂ ਜੋ ਆਪਣੇ ਵਤਨ ਤੋਂ ਸੈਂਕੜੇ ਮੀਲ ਦੂਰ ਲਵਾਰਸ ਇੱਥੇ ਕੈਦ ਗੁਜ਼ਾਰ ਰਹੇ ਨੇ। ਜੇਲ੍ਹ ਦੀ ਮੁਸ਼ੱਕਤ ਦੇ ਇਲਾਵਾ ਇਹ ਆਪਣੇ ਲਈ ਕੰਮ ਵੀ ਕਰਦੇ ਨੇ। ਕੋਈ ਨਾੜੇ ਬੁਣਦਾ ਹੈ, ਕੋਈ ਜੁੱਤੀਆਂ ਦੀ ਮੁਰੰਮਤ ਕਰਦਾ ਹੈ, ਕੋਈ ਵਾਲ ਕੱਟਦਾ ਹੈ, ਮਤਲਬ ਕਿ ਉਹਨਾਂ ਵਿੱਚ ਕੋਈ ਵੀ ਬੇਕਾਰ ਨਹੀਂ ਬੈਠਦਾ। ਸਾਡੀ ਕੌਮ ਵਿੱਚ ਆਰਾਮ ਪ੍ਰਸਤੀ ਵੜ ਗਈ ਹੈ, ਅਸੀਂ ਨਿਕੰਮੇ ਤੇ ਬੇਕਾਰ ਹੋ ਗਏ ਹਾਂ। ਮੈਨੂੰ ਕੰਮ ਪਿਆਰਾ ਹੈ, ਇਸ ਲਈ ਚੁੱਪਚਾਪ ਜੋ ਵੀ ਕੰਮ ਤੁਹਾਨੂੰ ਕਰਨ ਨੂੰ ਕਿਹਾ ਜਾਂਦਾ ਹੈ ਉਹ ਕਰੋ, ਨਹੀਂ ਤਾਂ ਜਿਸਮ ਨਾਲੋਂ ਚਮੜੀ ਉਧੜਵਾ ਦਿਆਂਗਾ। ਚੌਧਰੀ ਸਾਹਿਬ ਇਹ ਕਹਿ ਕੇ ਚਲੇ ਜਾਂਦੇ ਤੇ ਮੁਸ਼ੱਕਤ ਫੇਰ ਪਾਕਿਸਤਾਨੀਆਂ ਦੇ ਗਲ ਪੈ ਜਾਂਦੀ, ਜਿਸ ਨੂੰ ਉਹ ਰੋਂਦੇ ਪਿੱਟਦੇ ਮਾਰ ਖਾ ਕੇ ਕਰਦੇ ਰਹਿੰਦੇ ਤੇ ਅਸੀਂ ਮਜ਼ੇ ਨਾਲ ਹੱਥ ਤੇ ਹੱਥ ਰੱਖੀ ਸਿਗਰਟ ਦੇ ਕਸ਼ ਲਾਉਂਦੇ ਤੇ ਉਹਨਾਂ ਦੇ ਘਰੋਂ ਆਇਆ ਮਾਲ ਉਡਾਉਂਦੇ।
ਹਿੰਦੁਸਤਾਨੀ ਕੈਦੀਆਂ ਦੀ ਚੰਗੀ ਤਰ੍ਹਾਂ ਦੇਖਭਾਲ ਅਤੇ ਉਹਨਾਂ ਦੀ ਹਿਫਾਜ਼ਤ ਕਰਨ ਵਾਲਿਆਂ ਵਿੱਚ ਮੀਆਂਵਾਲੀ ਜੇਲ੍ਹ ਦੇ ਚੀਫ ਵਾਰਡਨ ਮੁਹੰਮਦ ਸ਼ੇਰ ਖਾਨ ਉਰਫ ਸ਼ੇਰਾ ਦਾ ਨਾਂ ਕਦੇ ਭੁਲਾਇਆ ਨਹੀਂ ਜਾ ਸਕਦਾ। ਉਹ ਹਿੰਦੁਸਤਾਨੀ ਕੈਦੀਆਂ ਨੂੰ ਆਪਣੇ ਬੇਟਿਆਂ ਦੀ ਤਰ੍ਹਾਂ ਰੱਖਦੇ ਤੇ ਉਹਨਾਂ ਉੱਤੇ ਕਿਸੇ ਕਿਸਮ ਦਾ ਕੋਈ ਕਸ਼ਟ ਨਹੀਂ ਸੀ ਆਉਣ ਦਿੰਦੇ। ਇਹ ਸ਼ੇਰਾ ਹੀ ਸੀ ਜਿਸ ਨੇ ਹਿੰਦੁਸਤਾਨੀ ਕੈਦੀਆਂ ਨੂੰ ਬੇੜੀਆਂ ਉਤਰਵਾ ਕੇ ਉਹਨਾਂ ਨੂੰ ਸਾਰੀਆਂ ਬੈਰਕਾਂ ਵਿੱਚ ਘੁੰਮਣ ਦੀ ਇਜਾਜ਼ਤ ਦੇ ਰੱਖੀ ਸੀ। ਹਿੰਦੁਸਤਾਨੀ ਕੈਦੀ ਉਸ ਨੂੰ ਚਾਚਾ ਸ਼ੇਰਾ ਕਿਹਾ ਕਰਦੇ ਸਨ। ਉਹ ਹਿੰਦੁਸਤਾਨੀ ਕੈਦੀਆਂ ਨੂੰ ਮੇਰੇ ਸ਼ੇਰੋ ਕਹਿ ਕੇ ਬੁਲਾਇਆ ਕਰਦਾ ਸੀ। ਜੇਲ੍ਹ ਵਿੱਚ ਜਦੋਂ ਵੀ ਕੋਈ ਮੁਸ਼ਕਲ ਦਾ ਕੰਮ ਆ ਪੈਂਦਾ ਤੇ ਸ਼ੇਰਾ ਸਮਝਦਾ ਕਿ ਇਹ ਪਾਕਿਸਤਾਨੀ ਕੈਦੀਆਂ ਦੇ ਵੱਸ ਦੀ ਗੱਲ ਨਹੀਂ ਹੈਗੀ, ਤਾਂ ਉਹ ਕੰਮ ਹਿੰਦੁਸਤਾਨੀ ਕੈਦੀਆਂ ਤੋਂ ਲਿਆ ਕਰਦਾ। ਇੱਕ ਵਾਰ ਰਾਤ ਬੜੇ ਜ਼ੋਰ ਦੀ ਬਾਰਿਸ਼ ਹੋਈ ਤੇ ਕੈਦੀਆਂ ਦੀ ਬੈਰਕ ਨੰਬਰ 4 ਦੀਆਂ ਅੱਧੀਆਂ ਛੱਤਾਂ ਬੈਠ ਗਈਆਂ। ਰਾਤੋਂ ਰਾਤ ਕੈਦੀਆਂ ਨੂੰ ਉੱਥੋਂ ਕੱਢ ਕੇ ਦੂਸਰੀਆਂ ਬੈਰਕਾਂ ਵਿੱਚ ਬੰਦ ਕਰਨਾ ਪਿਆ। ਜੇਲ੍ਹ ਵਿੱਚ ਕੈਦੀਆਂ ਦੀ ਗਿਣਤੀ ਪਹਿਲਾਂ ਹੀ ਜ਼ਿਆਦਾ ਸੀ। ਜੇ ਸਰਕਾਰੀ ਟੈਂਡਰ ਭਰ ਕੇ ਬੈਰਕ ਬਣਵਾਈ ਜਾਂਦੀ ਤਾਂ ਉਸ ਵਿੱਚ ਸ਼ਾਇਦ ਕਈ ਮਹੀਨੇ ਲੱਗ ਜਾਂਦੇ ਤੇ ਉਸ ਨੇ ਹਿੰਦੁਸਤਾਨੀ ਕੈਦੀਆਂ ਨੂੰ ਬੈਰਕ ਬਣਾਉਣ ਦੀ ਕਿਹਾ। ਸਾਡੇ ਵਿੱਚ ਜਲੰਧਰ ਦਾ ਰਹਿਣ ਵਾਲਾ ਅਮਰੀਕ ਸਿੰਘ ਉਰਫ ਕਿਸ਼ੋਰੀ ਲਾਲ ਸੀ। ਉਹ ਰਾਜ ਮਿਸਤਰੀ ਦਾ ਬਹੁਤ ਚੰਗਾ ਕੰਮ ਜਾਣਦਾ ਸੀ ਤੇ ਇੰਨੀ ਫੁਰਤੀ ਨਾਲ ਕੰਮ ਕਰਦਾ ਸੀ ਕਿ ਦੇਖਣ ਵਾਲੇ ਹੈਰਾਨ ਰਹਿ ਜਾਂਦੇ ਸਨ। ਉਸਨੇ ਆਪਣੇ ਨਾਲ ਜੰਮੂ ਦੇ ਅਸ਼ੋਕ ਕੁਮਾਰ ਤੇ ਰਜਿੰਦਰ ਨੂੰ ਪੂਰੀ ਟ੍ਰੇਨਿੰਗ ਦੇ ਰੱਖੀ ਸੀ। ਪਲਕ ਝਪਕਦੇ ਹੀ 70 ਹਿੰਦੁਸਤਾਨੀ ਕੈਦੀ ਬੈਰਕ ਬਣਾਉਣ ਦੇ ਕੰਮ ਵਿੱਚ ਜੁੜ ਗਏ। ਇੱਥੋਂ ਤੱਕ ਕਿ ਅਸੀਂ ਲੋਕਾਂ ਨੇ ਪਾਗਲਾਂ ਨੂੰ ਵੀ ਆਪਣੇ ਨਾਲ ਕੰਮ ਤੇ ਲਾ ਲਿਆ ਤੇ ਵਹਿੰਦਿਆਂ ਹੀ ਵਹਿੰਦਿਆਂ ਬੈਰਕਾਂ ਦੀਆਂ 15 ਕੋਠੜੀਆਂ 3 ਦਿਨ ਦੇ ਅੰਦਰ ਅੰਦਰ ਨਵੇਂ ਸਿਰੇ ਤੋਂ ਬਣ ਕੇ ਤਿਆਰ ਕਰ ਦਿੱਤੀਆਂ ਗਈਆਂ। ਇਸ ਤੇ ਖੁਸ਼ ਹੋ ਕੇ ਸੁਪਰਡੈਂਟ ਨੇ ਸਭ ਨੂੰ ਕੱਪੜਿਆਂ ਦੇ ਨਵੇਂ ਜੋੜੇ, ਚਾਦਰਾਂ ਤੇ ਡਬਲ ਰਾਸ਼ਨ ਦਿੱਤਾ। ਹਿੰਦੁਸਤਾਨੀ ਕੈਦੀਆਂ ਲਈ ਸਪੈਸ਼ਲ ਚਾਹ ਬਣ ਕੇ ਆਉਣ ਲੱਗ ਪਈ। ਸੋ ਦੋਸਤੋ, ਇਹ ਸੀ ਭਾਰਤੀ ਜਸੂਸ ਮੋਹਨਲਾਲ ਭਾਸਕਰ ਦੇ ਜੀਵਨ ਦਾ ਭਾਗ 23ਵਾਂ ਤੇ ਭਾਗ 24ਵਾਂ ਲੈ ਕੇ ਕੱਲ੍ਹ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।